ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਹੋਵੋਗੇ ਸਾਰੇ ਠੀਕ ਠਾਕ। ਅੱਜ ਇੱਕ ਤੁਹਾਨੂੰ ਨਵੀਂ ਵੀਡੀਓ। ਉਹ ਮੋਟਰ ਰੱਖਦਾ ਲੈ ਉਰੇ, ਉਹ ਫੇਰ ਲਈ ਦਾ ਕਮਾਲ ਆ ਹੁਣ ਬਾਈ ਯਾਰ। ਇੱਕ ਨਵੀਂ ਤੁਹਾਨੂੰ ਨਵੀਂ ਵੈਰਾਈਟੀ ਦਿਖਾਉਣੇ ਅੱਜ ਇੱਕ।
ਆ ਪਈ ਆ ਮੋਟਰ ਤਾਂ।
ਆਹ ਮੋਟਰ ਪਈ ਆ, ਇਹ ਆਹ ਦੇਖ ਸਕਦੇ ਹੋ ਤੁਸੀਂ, ਆਹ ਪਈ ਆ ਮੋਟਰ। ਤੇ ਅੱਜ ਇੱਕ ਅਜੀਬ ਚੀਜ਼ ਦੇਖਣ ਨੂੰ ਮਿਲੀ ਆ। ਇਹ ਮੋਟਰ ਨਾ ਦੇਖੋ, ਆ ਕੱਢੀ ਅੱਜ ਇਹਨਾਂ ਨੇ। ਕਿੰਨੇ ਸੌ ਫੁੱਟ ਤੇ ਆ ਇਹ ਹੈ? ਸਾਢੇ ਤਿੰਨ ਸੌ ਫੁੱਟ ਤੇ ਮੋਟਰ ਆ ਗਈ ਇਹ ਘਰੇ ਪਾਣੀ ਵਾਲੀ। ਤੇ ਇਹ ਮੋਟਰ ਚਾਨਣ ਕਰ ਬੱਬੂ ਲੈਟ ਦਾ।
ਬੋਰ ਸਾਢੇ ਤਿੰਨ ਸੌ ਫੁੱਟ ਹੈ
ਬੋ- ਬੋਰ ਸਾਢੇ ਤਿੰਨ ਸੌ ਫੁੱਟ ਆ
ਤੇ ਮੋਟਰ ਦੋ ਸੌ ਤੇ ਆ।
ਮੋਟਰ ਦੋ ਸੌ ਤੇ ਆ। ਤੇ ਇੱਕ ਅਜੀਬ ਜੀ ਅੱਜ ਘਟਨਾ ਸਾਹਮਣੇ ਆਈ ਆ ਦੇਖਣ ਨੂੰ। ਆ ਤੂੜੀ ਵਾਲਾ ਇਹਨਾਂ ਦਾ ਉਹ ਹੈਗਾ ਜਿੱਥੇ ਇਹ ਲਾਈ ਵੀ ਆ, ਪਾਈ ਵੀ ਆ ਮੋਟਰ। ਆਹ ਦੇਖ ਸਕਦੇ ਹੋ ਤੁਸੀਂ। ਤੇ ਗੱਲ ਪਤਾ ਕੀ ਹੋਈ ਆ? ਇਹਨਾਂ ਦਾ ਕਹਿਣਾ, ਮੈਂ ਹੁਣੀ ਹੁਣੀ ਘਰੇ ਆਇਆ ਸੀ ਇਹਨਾਂ ਦੇ, ਇਹਨਾਂ ਦਾ ਕਹਿਣਾ ਵੀ ਥੱਲੋਂ ਮੋਟਰ ਨੇ ਤੂੜੀ ਚੱਕ ਲਈ, ਹੁਣ ਤੂੜੀ ਪਈ ਆ ਉੱਤੇ। ਇਹ ਇਹ ਕੀ ਹੋਇਆ ਦੱਸੀ ਮਾੜਾ ਜਿਹਾ।
ਤੂੜੀ ਬਾਗੀ ਦੀ ਵਿੱਚ ਹੌਲੀ ਹੌਲੀ ਕਿਤੇ ਕ- ਜਾਈ ਗਈ ਮਾੜੀ, ਪਲੇਟ ਦਾ ਸੁਰਾਖ ਨੰਗਾ ਹੋਊਗਾ ਕੋਈ।
ਅੱਛਾ, ਤੂੜੀ ਥੱਲੇ ਜਾਈ ਗਈ ਹੈ।
ਤੂੜੀ ਤੂੜੀ ਜਾਈ ਗਈ ਥੱਲੇ।
ਹੁਣ ਮੋਟਰ ਨੇ ਪਾਣੀ ਦੀ ਜਗ੍ਹਾ ਤੇ ਫਿਰ ਤੂੜੀ ਕੱਢਣ ਲੱਗ ਗਈ।
ਤੂੜੀ ਕੱਢੀ ਆ ਥੋੜੀ ਥੋੜੀ, ਪਾਣੀ ਘਟਾ ਗਈ।
ਪਾਣੀ ਘਟਾ ਗਈ, ਤੂੜੀ ਨਾਲ ਆਉਣ ਲੱਗ ਗਈ।
ਹਾਂ।
ਹੁਣ ਕੀ ਕਹੇਗਾ ਫਿਰ ਤੂੰ ਗਾਹਾਂ ਵੀ ਕੀ ਮੈਸੇਜ ਲਾਵੇਂਗਾ ਲੋਕਾਂ ਨੂੰ ਹੁਣ ਅੱਜ ਤੋਂ ਬਾਅਦ?
ਮੈਸੇਜ ਕਹਦਾ ਵੀ ਸੈੱਟ ਬਾਅਦ ਚ ਪਾਓ, ਪਹਿਲਾਂ ਮੋਟਰ ਲਾਓ।
ਸ਼ੈੱਡ ਬਾਅਦ ਚ ਪਾਓ, ਪਹਿਲਾਂ ਮੋਟਰ ਲਾਓ। ਦੂਜੇ ਨੰਬਰ ਤੇ ਜਿੱਥੇ ਮੋਟਰ ਆ ਉੱਥੇ ਤੂੜੀ ਨਾ ਪਾਓ, ਇਹੀ ਆ ਨਾ? ਸੋ ਚੇਤਨ ਹੈਗਾ ਸਾਡੇ ਪਿੰਡ ਦਾ, ਗੁਰਚੇਤਨ ਸਿੰਘ। ਉਹ ਤਾਂ ਸਾਡਾ ਚਾਚਾ ਲੱਗਦਾ, ਚੱਲ ਕੋਈ ਗੱਲ ਨਹੀਂ, ਵੀਡੀਓ ਚ ਨਾਂ ਲੈ ਦਿੰਦੇ ਆ। ਆ ਕੀ ਆ? ਤੇ ਇਹਦੇ ਨਾਲ ਇਹ ਘਟਨਾ ਘਟੀ ਆ।
ਦੂਜੀ ਵਾਰ ਕੱਢੀ ਆ ਅੱਜ ਦਿਨ ਚ।
ਦੂਜੀ ਵਾਰ ਮੋਟਰ ਕੱਢੀ ਅੱਜ। ਪਹਿਲਾਂ ਵੀ ਤੂੜੀ ਪੈ ਗਈ ਸੀਗੀ।
ਨਾ ਪਹਿਲੇ
ਪਹਿਲਾਂ ਮੋਟਰ ਪਾਈ ਆ, ਵੱਡੀ ਪਾਈ ਆ ਡੇਢ ਦੀ ਹੁਣ ਇੱਕ ਤੋਂ।
ਅੱਛਾ, ਇੱਕ ਤੋਂ ਡੇਢ ਦੀ ਮੋਟਰ ਪਾਈ ਆ ਤੇ ਪਾਣੀ ਦੀ ਬਜਾਏ ਤੁਹਾਨੂੰ ਤੂੜੀ ਦੇਣ ਲੱਗ ਗਈ ਆ।
ਹੋਰ
ਦੇਖ ਲਓ, ਲੋਕ ਪਾਣੀ ਨੂੰ ਤਰਸਦੇ ਤੇ ਤੂੜੀ ਕੱਢਣ ਲੱਗ ਗਈ ਮੋਟਰ।
ਤੂੜੀ ਸਸਤੀ ਦੀ ਐਤਕੀ ਤਾਂ ਕੱਢੀ ਜਾਂਦੀ ਆ, ਤਾਂ ਵਾਲੀ ਕੱਢੀ ਜਾਂਦੀ ਆ।
ਤੂੜੀ ਸਸਤੀ ਸੀ ਐਤਕੀ ਤਾਂ ਕੱਢਤੀ। ਅੱਛਾ, ਜੇ ਕਿਸੇ ਨੇ ਤੂੜੀ ਲੈਣੀ ਆ ਤਾਂ ਚੇਤਨ ਨਾਲ ਸੰਪਰਕ ਕਰ ਸਕਦਾ। ਚੇਤਨ ਮੋਬਾਈਲ ਨੰਬਰ ਵੀ ਬੋਲ ਦੇ ਹੁਣ।
ਅਠਾਨਵੇਂ ਇੱਕ ਸੌ ਇਕਵੰਜਾ ਬਾਹਠ ਦਸ ਛੱਬੀ।
ਬੋਰ ਵਾਲੀ ਤੂੜੀ ਥੱਲੇ ਪਿਓਰ ਹੈ।
ਹਾਂ, ਪਾ ਦਿੰਦੇ ਫਿਰ ਕੀ ਹੁੰਦਾ।
ਹਾਂ, ਸੋ ਦੇਖ ਸਕਦੇ ਹੋ ਆਹ ਮੋਟਰ ਆ, ਆਹ ਦੇਖ ਸਕਦੇ ਹੋ, ਇਹਨੇ ਤੂੜੀ ਪਾਤੀ ਆ।
ਇਹਦੇ ਇਹਦੇ ਘੰਟੇ ਪੂਰੇ ਹੋ ਜਾਣਗੇ।
ਦੇਖ ਲਓ, ਐ ਤਾਂ ਹੈਲਪ ਵੀ ਕਰਦਾ ਆਪਣੀ। ਤੇ ਤੁਸੀਂ ਇਹ ਚੇਤਨ ਬਾਰੇ ਕੀ ਕਹੋਗੇ, ਕਮੈਂਟਾਂ ਦੇ ਜ਼ਰੀਏ ਸਾਨੂੰ ਜ਼ਰੂਰ ਦੱਸਿਓ।
ਮੇਰੇ ਬਾਰੇ ਕਿਉਂ ਕਹਿਣਗੇ ਇਹ, ਤੇਰੇ ਬਾਰੇ ਕਹਿਣਗੇ।
ਮੇਰੇ ਬਾਰੇ ਕਿਉਂ ਕਹਿਣਗੇ?
ਵੀਡੀਓ ਤੂੰ ਬਣਾਉਣਾ।
ਲੈ ਕਹਿੰਦਾ ਵੀਡੀਓ ਤੂੰ ਵੀਡੀਓ ਤਾਂ ਬਣਾਉਣਾਗਾ। ਹੁਣ ਮੋਟਰ ਆ ਤੇਰੀ ਨਾਲ ਤੂੜੀ ਕੱਢੀ ਆ, ਮੇਰੀ ਨਾਲ ਥੋੜ੍ਹਾ ਕੱਢੀ ਆ।
ਇੱਕ ਉਹ ਪਈ ਆ, ਇੱਕ ਇੱਕ ਉਹ ਪਈ ਆ ਗੱਡੀ ਸਾਈਡ ਤੇ।
ਉਹ ਪਹਿਲਾਂ ਵਾਲੀ ਆ।
ਆਹ ਪਹਿਲਾਂ ਵਾਲੀ ਤੂੰ ਮੋਟਰ ਆ ਦੇਖ ਸਕਦੇ ਹੋ, ਆਹ ਪਹਿਲਾਂ ਵਾਲੀ ਪਈ ਆ ਸਾਈਡ ਤੇ ਲਾਈ।
ਸੋ ਦੇਖ ਸਕਦੇ ਹੋ ਤੁਸੀਂ, ਤੇ ਇਹ ਸਾਡਾ ਚੇਤਨ ਬਾਬਾ, ਉਹ ਅਸੀਂ ਬਾਬਾ ਚੂਰਨਦਾਸ ਵੀ ਕਹਿੰਦੇ ਖੈਰ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੇਤਨ ਤੱਕ ਜ਼ਰੂਰ ਪਹੁੰਚਾਇਓ। ਦੁਬਾਰੇ ਵੀਡੀਓ ਮੁੜ ਕੇ ਤੁਹਾਡੀ ਜਿਹੜੀ ਬਾਰ-ਬਾਰ ਚੇਤਨ ਨੂੰ ਮੈਸੇਜ ਆਉਣ, ਐਨੀ ਕੁ ਸ਼ੇਅਰ ਕਰਿਓ, ਖਾਸ ਕਰਕੇ ਅਲਾਲਾ ਦੇ ਨਗਰ ਨਿਵਾਸੀ।
ਨਾਲੇ
ਠੀਕ ਹੈ ਬੱਬੂ, ਕਰੋਗੇ ਸ਼ੇਅਰ ਵੀਡੀਓ ਨੂੰ?
ਸੱਤ ਤਰੀਕ ਦੀ ਬਰਸੀ ਆ, ਸਾਰੇ ਹੁਮ ਹੁਮਾ ਕੇ ਪਹੁੰਚੇ ਸੰਤ ਬਾਬਾ ਸਰਸਤੀ ਦਾਸ ਜੀ।
ਸੋ ਆ ਬਹੁਤ ਵਧੀਆ ਗੱਲ ਕਹੀ ਆ, ਤੇ ਹੋ ਸਕਦਾ ਬਾਬੇ ਸਿੱਧ ਕਿਰਪਾ ਕਰਨ ਤੇ ਕੱਲ ਨੂੰ ਜਾਂ ਪਰਸੋਂ ਨੂੰ ਅਸੀਂ ਵੀਡੀਓ ਦੁਬਾਰਾ ਬਣਾ ਕੇ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਨਾ ਪ੍ਰੋਬਲਮ, ਜਿਹੜੀ ਪਹਿਲਾਂ ਵੀਡੀਓ ਅਪਲੋਡ ਕੀਤੀ ਸੀਗੀ ਉਹ 'ਚ ਮਾਈਕ ਦੀ ਪ੍ਰੋਬਲਮ ਆ ਗਈ ਸੀ, ਆਵਾਜ਼ ਸਾਫ਼ ਨਹੀਂ ਸੀ ਸੁਣਾਈ ਦੇ ਰਹੀ ਤੇ ਇੱਕ ਵੀਡੀਓ ਵੱਡੀ ਬਣ ਗਈ ਸੀ ਥੋੜੀ ਜੀ। ਸੋ ਆਹ ਵੀਡੀਓ ਅਸੀਂ ਇਸ ਤੋਂ ਬਾਅਦ ਜਿਹੜੀ ਬਣਾਵਾਂਗੇ, ਕੱਲ ਜਾਂ ਪਰਸੋਂ ਨੂੰ ਅਪਲੋਡ ਕਰਾਂਗੇ, ਉਹ ਵੀਡੀਓ ਦੇ ਵਿੱਚ ਬੇਨਤੀ ਕਰਾਂਗੇ ਸੰਗਤ ਨੂੰ ਹੰਮ ਹਮਾ ਕੇ ਸੰਤ ਬਾਬਾ ਸਰਸਤੀ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਬਰਸੀ ਆਉਣ ਵਾਲੀ ਸੱਤ ਤਰੀਕ ਨੂੰ, ਸੱਤ ਤਰੀਕ ਨੂੰ ਪਿੰਡ ਅਲਾਲ ਡੇਰਾ ਸੰਤ ਬਾਬਾ ਸੁਸਤੀ ਦਾਸ ਜੀ ਵਿਖੇ ਮਨਾਈ ਜਾ ਰਹੀ ਆ, ਉੱਥੇ ਹੁੰਮ ਹਮਾ ਕੇ ਪਹੁੰਚਣਾ। ਤੇ ਆਹ ਤੁਸੀਂ ਦੇਖ ਸਕਦੇ ਹੋ ਮੋਟਰ ਦਾ, ਚੇਤਨ ਦੀ ਮੋਟਰ ਦਾ ਹਾਲ। ਚੇਤਨ ਦੀ ਮੋਟਰ ਪਾਣੀ ਦੀ ਬਜਾਏ ਤੂੜੀ ਦੇਣ ਲੱਗੀ। ਤੇ ਇਹਨੂੰ ਕਰ ਦਿਓ ਦੱਬ ਕੇ ਸ਼ੇਅਰ, ਤੇ ਚੇਤਨ ਨੂੰ ਚਾਹੇ ਲਾਹਣਤਾਂ ਪਾਇਓ, ਚਾਹੇ ਤੁਸੀਂ ਇਹਨੂੰ ਗੁੱਡ ਵੇ ਕਿਹੋ। ਤੇ ਆਹ ਮਿਸਤਰੀ ਵੀ ਇੱਧਰ, ਮਿਸਤਰੀ ਉਹ ਪਿੱਠ ਕਰਕੇ ਭੱਜ ਗਿਆ ਹੁਣ ਇੱਧਰ ਨੂੰ। ਤੇ
ਨੇ ਪਾਈ ਦੀ ਡੇਢ ਦੀ ਮੋਟਰ ਹੁਣ।
ਇਸੇ ਮਿਸਤਰੀ ਨੇ ਬਾਈ ਸੀ ਡੇਢ ਦੀ। ਅੱਛਾ, ਅੱਜ
ਪਾਣੀ ਵਧੂਗਾ। ਅੱਜ ਹੀ ਪਾਈ ਸੀ ਹੁਣ।
ਅੱਜ ਹੀ ਮੋਟਰ ਪਾਈ ਸੀ ਤੇ ਅੱਜ ਹੀ ਤੂੜੀ ਦੇਣ ਲੱਗੀ।
ਅੱਜ ਹੀ ਤੂੜੀ ਪਾਈ ਜਾਂਦੀ ਆ।
ਚਲੋ ਕਰ ਦਿਓ ਸ਼ੇਅਰ ਨਾਲ, ਦੱਸਿਓ ਫਿਰ। ਠੀਕ ਹੈ ਜੀ। ਮਿਸਤਰੀ ਇੱਕ ਹੋਰ ਵੀ ਆ ਗਿਆ ਕਹਿੰਦੇ। ਮਿਸਤਰੀ ਆ ਜਾ ਵੀਰੇ। ਮਿਸਤਰੀ ਡਰਦਾ ਬਾਹਰ ਹੀ ਖੜ ਗਿਆ ਵੀ ਕਿਤੇ ਬੇਇੱਜ਼ਤੀ ਨਾ ਹੋਵੇ। ਤੇ ਚਲੋ ਕਰ ਦਿਓ ਦੱਬ ਕੇ ਸ਼ੇਅਰ ਫਿਰ। ਕੀ ਕਹਿਣਾ ਤੁਹਾਡਾ ਜਰੂਰ ਦੱਸਿਓ। ਚੇਤਨ ਨੂੰ ਕਮੈਂਟ ਜਰੂਰ ਦੱਬ ਕੇ ਆਉਣਾ। ਧੰਨਵਾਦ।